ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਆਪਾਂ ਡੈਂ ਸਬਜ਼ੀ ਭਾਜੀ ਦੀ ਤਿਆਰੀ ਕਰਨ ਸ਼ਾਮਾਂ ਦੀ, ਨਾਲੇ ਧੁੱਪੇ ਬੈਠੇ ਆ ਵੇਖੋ, ਤੇ ਨਾਲੇ ਆਪਾਂ ਸਬਜ਼ੀ ਭਾਜੀ ਡੈਂ ਚੀਰਨ। ਇਧਰ ਗਾਜਰਾਂ, ਆਲੂ ਤੇ ਆ ਪਿਆਜ਼ ਤੇ ਅਦਰਕ, ਇਹਨਾਂ ਨੂੰ ਧੋ ਲਿਆ, ਫਿਰ ਇਹਨਾਂ ਨੂੰ ਕੱਟਦੇ ਆ। ਤੇ ਹੁਣ ਸਬਜ਼ੀ ਕੱਟ ਗਏ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ, ਜਿਹੜੇ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੀਆਂ ਪਹਿਲੀਆਂ ਭੈਣ ਭਰਾ ਜੋ ਵੀ ਚੈਨਲ ਨਾਲ ਜੁੜੇ, ਸੋਹਣੇ ਸੋਹਣੇ ਕਮੈਂਟ ਕਰਦੇ, ਸੋਹਣੇ ਸੋਹਣੇ ਕਮੈਂਟ ਕਰਿਓ। ਵੱਧ ਤੋਂ ਵੱਧ ਵੀਡੀਓ ਵਾਚ ਕਰੋ, ਸ਼ੇਅਰ ਕਰੋ, ਲਾਈਕ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਆਪਾਂ ਚੀਰ ਲਗੇ ਹੁਣ ਸਬਜ਼ੀ, ਸ਼ਾਮਾਂ ਨੂੰ ਬਣਾਉਂਦੇ ਆਲੂ ਗਾਜਰਾਂ ਦੀ ਸਬਜ਼ੀ, ਤੇ ਨਾਲ ਲਾਵਾਂਗੇ ਮਕਈ ਦੇ ਪ੍ਰਸ਼ਾਦੇ, ਨਾਲ ਲਿਆਵਾਂਗੇ ਦਹੀਂ ਤੇ ਮੱਖਣੀ ਰਿੜਕਾਂਗੇ, ਜਿਹਨੂੰ ਜਾਗ ਲਾ ਕੇ ਰੱਖ ਕੇ ਆਏ, ਸ਼ਾਮਾਂ ਤੱਕ ਉਹ ਬਣ ਜਾਣੀ। ਚਲੋ ਜੀ, ਮੈਂ ਚੀਰ ਲਾਂ ਸਬਜ਼ੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਤੁਸੀਂ ਜਾਇਓ ਨਾ ਕਿਤੇ, ਫਿਰ ਆਪਾਂ ਲਾਉਂਦੇ ਤੜਕਾ। ਲਓ ਜੀ, ਇੱਧਰ ਸਬਜ਼ੀ ਗਈ ਬਣ ਆਲੂ ਗਾਜਰਾਂ, ਵੇਖੋ ਬਹੁਤ ਸੋਹਣੀ ਸਬਜ਼ੀ ਬਣੀ ਆ। ਤੇ ਇਧਰ ਆਪਾਂ ਮੱਖਣੀ ਰਿੜਕੀ ਆ, ਤਾਂ ਲੱਸੀ ਮੱਖਣੀ ਫਰਿੱਜ ਰੱਖ ਆਈ ਮੈਂ, ਤੇ ਆਟਾ ਇਹ ਸਵੇਰੇ ਗੁੰਨ ਲਿਆ ਸੀ। ਪ੍ਰਾਹੁਣਿਆਂ ਨੇ ਆਉਣਾ ਸੀ ਤੇ ਮੈਂ ਕਿਹਾ ਉਹਨਾਂ ਪ੍ਰਸ਼ਾਦਾ ਖਾਣਾ ਹੋਣਾ ਵਾ, ਤੇ ਉਹ ਆਂਦੇ ਨਹੀਂ ਅਸੀਂ ਖਾ ਕੇ ਆਏ ਆ, ਉਹਨਾਂ ਦਾ ਕਰਕੇ ਆਟਾ ਗੁੱਧਾ ਸੀ। ਤੇ ਸਬਜ਼ੀ ਵੀ ਕੱਟ ਕੁੱਟ ਕੇ ਰੱਖੀ ਸੀ ਗਾਜਰਾਂ ਦੀ, ਤਾਂ ਹੀ ਉਹਨਾਂ ਦਾ ਕਰਕੇ ਮੈਂ ਕਿਹਾ ਚੱਲ ਕੋਹ ਮਟਰ ਖੁੰਬਾਂ ਆਲੂਆਂ ਦੀ ਸਬਜ਼ੀ ਆ, ਕੋਹ ਨਾਲ ਦਹੀਂ ਤੇ ਕੋਹ ਉਹ ਆਂਦੇ ਅਸੀਂ ਖਾਣੀ ਨਹੀਂ। ਮੈਂ ਕਿਹਾ ਚਲੋ ਤੁਹਾਡੀ ਮਰਜ਼ੀ ਆ, ਆਪਣਾ ਤਾਂ ਫਰਜ਼ ਵਾ। ਮੈਂ ਤਾਂ ਆਪਣੇ ਵੱਲੋਂ ਤਿਆਰੀ ਕੀਤੀ ਸੀ ਸਾਰੀ। ਤੇ ਹੁਣ ਮੈਂ ਇੱਧਰ ਨਾਲ ਧਰੀ ਜਾਵੇ ਚਾਹ, ਇਹ ਅਦਰਕ ਮਸਾਲਾ ਮਸੂਲਾ ਸਾਰਾ ਪਾਤਾ, ਚਾਹ ਮਿੱਠਾ ਪਾਤਾ, ਤੇ ਮੁੜ ਕੇ ਪਾਉਂਦੇ ਹੁਣ ਦੁੱਧ ਆਵੇ, ਦੁੱਧ ਲੈ ਆਈ ਮੈਂ। ਚਲੋ ਆਪਾਂ ਬਣਾਈਏ ਚਾਹ। ਸਬਜ਼ੀ ਨੂੰ ਤੜਕਾ ਤੇ ਲੱਗ ਗਿਆ ਆਲੂ ਗਾਜਰਾਂ ਦੀ। ਚਾਹ ਸਵੇਰ ਦੀ ਬਣਾਈ ਸੀ ਜਦੋਂ ਦੇ ਉਹ ਆਏ, ਮੁੜ ਕੇ ਚਾਹ ਬਣਾਈ ਨਹੀਂ। ਜੇ ਤਾਂ ਕੋਟੀ ਪਾ ਲਈਦੀ ਤੇ ਗਰਮੀ ਲੱਗਦੀ, ਕਾਹਲੀ ਕਾਹਲੀ ਪੈਂਦੀ, ਜੇ ਨਹੀਂ ਪਾਈਦੀ ਤੇ ਠੰਡ ਲੱਗਦੀ ਆ। ਸ਼ੌਲ ਜਿਹਾ ਲਿਆ ਕੰਮ ਨਹੀਂ ਹੁੰਦਾ। ਲਓ ਜੀ, ਚਾਹ ਬਣ ਗਈ।
ਮਸਾਲਾ ਪਾ ਕੇ, ਹਲਕਾ ਹੁਲਕਾ ਪਾ ਕੇ, ਪਾਣੀ ਵੀ ਜਿਹੜਾ ਮੈਂ ਧਰਤਾ, ਮੈਂ ਕਿਹਾ ਚੰਗੀ ਤਰ੍ਹਾਂ ਰਿੱਝ ਜੇ। ਤੇ ਸਬਜ਼ੀ ਨੂੰ ਮੈਂ ਤੜਕਾ ਇੱਥੇ ਲਾ ਲਿਆ ਗੈ ਹੀਟਰ ਤੇ, ਇੰਡਕਸ਼ਨ ਤੇ। ਮੁੜ ਕੇ ਪ੍ਰਸ਼ਾਦੇ ਬਣਾਉਂਦੇ ਆ। ਫਿਰ ਮੈਂ ਕੱਪੜੇ ਕਰਦੇ ਪ੍ਰੈਸ, ਪ੍ਰੈਸ ਲਾ ਕੇ। ਫਰਾਈ ਪੈਨ ਭਾਰਾ, ਛੇਤੀ ਸੇਕ ਨਹੀਂ ਲੱਗਦਾ ਤੇ ਉਬਾਲਾ ਨਹੀਂ ਆਉਂਦਾ ਚਾਹ ਨੂੰ ਛੇਤੀ, ਜ਼ਿਆਦਾ ਹੀ ਭਾਰਾ ਵਾ। ਨੌ ਸੌ ਗ੍ਰਾਮ ਦਾ ਵਾ, ਕਿਲੋ ਹੀ ਹੋ ਗਿਆ ਕਿ ਵਜਨ ਚ ਪਿੱਤਲ। ਹੁਣ ਇਹਨਾਂ ਨੂੰ ਪਾਲਿਸ਼ ਕਰਾਉਣਾ ਕਰਾਉਣੇ ਆ, ਹੋਰ ਹੀ ਨਹੀਂ ਕੰਮ ਮੁੱਕਦੇ। ਇਹ ਸੋਚਿਆ ਸੀ ਵੀ ਫਰਾਈ ਫਰਾਈ ਪੈਨ, ਇੱਕ ਗਲਾਸ ਪਿੱਤਲ ਦਾ, ਇੱਕ ਪਰਾਤ, ਤੇ ਇਹਨਾਂ ਨੂੰ ਇਹਨਾਂ ਨੂੰ ਕਰਾਉਣੇ ਆ। ਸੋਚਾਂ ਸੋਚ ਸੋਚ ਦਿਨ ਲੰਘ ਜਾਂਦਾ, ਸੋਚਾਂ ਸੋਚ ਕੇ ਰਾਤ ਲੰਘ ਜਾਂਦੀ। ਤੁਹਾਡੇ ਨਾਲ ਵੀ ਇੱਦਾਂ ਹੁੰਦਾ? ਤੁਸੀਂ ਦੱਸਿਓ। ਜੋ ਬੱਚੇ ਛੋਟੇ ਹੋਣ ਉਦੋਂ ਆਪਾਂ ਹੋਰ ਕੁਛ ਸੋਚਦੇ, ਜਦੋਂ ਵੱਡੇ ਹੋ ਜਾਂਦੇ ਉਦੋਂ ਹੋਰ ਕੁਛ, ਜੋ ਸੋਚਦੇ ਉਹ ਬਣਦਾ ਨਹੀਂ। ਟੈਨਸ਼ਨਾਂ। ਜਦੋਂ ਨਿੱਕੇ ਹੁੰਦੇ ਉਦੋਂ ਆਖੀਦਾ, ਉਦੋਂ ਵੀ ਘਰ ਬਾਹਰ ਸਭ ਛੱਡ ਛੱਡੀ ਦੇ, ਭੈਣ ਭਰਾ ਛੱਡ ਦਈਦੇ, ਆਖੀਦੇ ਇਹਨਾਂ ਦੀ ਜ਼ਿੰਦਗੀ ਬਣ ਜੇ, ਸਕੂਲੇ ਗਏ ਆ, ਇਹਨਾਂ ਨੇ ਆਉਣਾ ਵਾ, ਇਹਨਾਂ ਰੋਟੀ ਖਾਣੀ ਆ, ਇਹਨਾਂ ਨੂੰ ਐ ਜੋ ਕਿੱਥੇ ਕਿਹਦੇ ਕੰਧੀ ਬੂਹੀ ਲੱਗੇ ਫਿਰਨਗੇ। ਜਦੋਂ ਵੱਡੇ ਹੋ ਜਾਂਦੇ ਉਦੋਂ ਸਮਝ ਨਹੀਂ ਆਉਂਦੀ ਜ਼ਿੰਦਗੀ ਦਾ ਕੀ ਉਤਰਾਅ ਚੜ੍ਹਾਅ।
ਲਓ ਜੀ, ਚਾਹ ਬਣ ਗਈ। ਉਹਨਾਂ ਦੀ ਚਾਹ ਮੈਂ ਢੱਕਤੀ ਆ, ਆਪਣੀ ਮੈਂ ਚਾਹ ਪਾ ਲਈ। ਮੈਂ ਪੀ ਲਾਂ। ਚਲੋ ਆਪਾਂ ਚਾਹ ਲੈ ਜਾਈਏ ਅੰਦਰ, ਫਿਰ ਆਪਾਂ ਕਰਦੇ ਹਾਂ। ਹੁਣ ਪ੍ਰਸ਼ਾਦੇ ਰਹਿ ਗਏ, ਕੋਈ ਵੀ ਕੰਮ ਤੇ ਹੋਰ ਰਹਿ ਨਹੀਂ ਗਿਆ, ਜਾਂ ਦੋ ਕੁ ਭਾਂਡੇ ਸਾਫ਼ ਕਰਨ ਵਾਲੇ, ਫਿਰ ਆਪਾਂ ਕਰਦੇ ਹਾਂ ਸਾਫ਼। ਚਲੋ ਆਪਾਂ ਚੱਲ ਗਏ ਅੰਦਰ, ਬਾਰੀ ਢੋ ਦਈਏ, ਠੰਡ ਹੀ ਆਉਣੀ ਆ। ਨਾਲ ਵੀਡੀਓ ਦਾ ਕਰ ਦਈਏ ਐਂਡ। ਜੇ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਮਿਲਾਂਗੇ ਕੱਲ੍ਹ ਸ਼ਾਮਾਂ ਨੂੰ। ਸਤਿ ਸ੍ਰੀ ਅਕਾਲ ਜੀ।